ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,
ਗੌੜੀ ਮਹੱਲਾ ਪਹਿਲਾ। ਕਾਮ ਕ੍ਰੋਧ ਮਾਇਆ ਮਹਿ ਚੀਤ, ਝੂਠ ਵਿਕਾਰ ਜਾਗੈ ਹਿਤ ਚੀਤ। ਪੂੰਜੀ ਪਾਪ ਲੋਭ ਕੀ ਕੀਤ।
ਪੂੰਜੀ ਪਾਪ ਲੋਭ ਕੀ ਕੀਤ।
ਤਰ ਤਾਰੀ ਮਨ ਨਾਮ ਸੋ ਚੀਤ।
ਇਹ ਪਾਠ ਧਿਆਨ ਨਾਲ ਯਾਦ ਰੱਖਣਾ ਹੈ, ਵੱਖਰਾ ਪਾਠ ਕਰਨਾ ਹੈ। ਤਰ ਤਾਰੀ ਇੱਥੇ ਵਿਸਰਾਮ ਹੈ। ਮਨ ਨਾਮ ਸੁ ਚੀਤ, ਹੁਣ ਲਿਖਿਆ ਇਕੱਠਾ ਹੈ, ਸੰਪਰਦਾ ਦੇ ਵਿੱਚ ਇਹ ਪਾਠ ਸੁ ਚੀਤ ਵੱਖਰਾ ਕਰਾਇਆ ਜਾਂਦਾ।
ਵਾਹ ਵਾਹ ਸਾਚੇ ਮੈਂ ਤੇਰੀ ਟੇਕ, ਹਉ ਪਾਪੀ ਤੂੰ ਨਿਰਮਲ ਏਕ। ਰਹਾਉ। ਅਗਨ ਪਾਣੀ ਬੋਲੇ ਭੜ ਵਾਉ।
ਪੜ ਵਾਵ ਇਹ ਵੱਖਰਾ ਪਾਠ ਇਹ ਵੀ ਸੰਪਰਦਾ ਦੇ ਵਿੱਚ ਕਰਵਾਇਆ ਜਾਂਦਾ ਹੈ। ਦੂਸਰਾ ਇਕੱਠਾ ਹੀ ਹੈ ਪੜਵਾਵ, ਪਹਿਲਾ ਵੱਖਰਾ ਹੈ। ਅਗਨ ਪਾਣੀ ਪਾਣੀ ਬੋਲੇ ਭੜ ਵਾਵ। ਭੜ ਦਾ ਅਰਥ ਹੈ ਅਗਨੀ, ਵਾਵ ਦਾ ਅਰਥ ਹੈ ਤ੍ਰਿਸ਼ਨਾ।
ਜਿਹਵਾ ਇੰਦਰੀ ਏਕ ਸੁਆਉ।
ਰਸਾਵਲ ਛੰਦ ਜਿਤੇ।
ਜਿਹਵਾ ਇੰਦਰੀ ਏਕ ਸੁਆਉ, ਦਿਸ਼ਟ ਵਿਕਾਰੀ ਨਾਹੀ ਭਉ ਭਾਉ। ਆਪ ਮਾਰੇ ਤਾ ਪਾਏ ਨਾਉ। ਸ਼ਬਦ ਮਰੈ ਫਿਰ ਮਰਨ ਨ ਹੋਏ, ਬਿਨ ਮੂਏ ਕਿਉ ਪੂਰਾ ਹੋਏ। ਪਰਪੰਚ ਵਿਆਪ ਰਹਿਆ ਮਨ ਦੋਏ।
ਪਰਪੰਚ ਤੇ ਵਿਸਰਾਮ ਲਾ ਦੋ। ਪਰਪੰਚ ਵਿਆਪ ਰਹਿਆ ਮਨ ਦੋਏ।
ਪਰਪੰਚ ਵਿਆਪ ਰਹਿਆ ਮਨ ਦੋਏ, ਥਿਰ ਨਾਰਾਇਣ ਕਰੇ ਸੋ ਹੋਏ। ਬੋਹਿਥ ਚੜਾਉ ਜਾ ਆਵੈ ਵਾਰ, ਠਾਕੇ ਬੋਹਿਥ ਦਰਗਹਿ ਮਾਰ। ਸਚ ਸਾਲਾਹੀ ਧਨ ਗੁਰਦੁਆਰ, ਨਾਨਕ ਦਰ ਘਰ ਏਕੰਕਾਰ।
ਨਾਨਕ ਤੇ ਵਿਸਰਾਮ ਲਾ ਦਿੱਤਾ। ਜਿਹੜਾ ਯਮਕੀ ਹੈ ਨਾ, ਉੱਥੇ ਥੋੜਾ ਜਿਹਾ ਰੁਕਣਾ ਹੈ। ਨਾਨਕ ਦਰ ਘਰ, ਜੇ ਐ ਰੁਕਣ ਲੱਗੇ ਸਾਰੇ ਪਾਸੇ ਉਹਨਾਂ ਹੀ, ਫਿਰ ਤੇ ਉਹ ਵਿਸਰਾਮ ਹੋ ਜਾਏਗਾ ਨਾ। ਨਾਨਕ ਦਰ ਘਰ, ਇੱਥੇ ਜ਼ਿਆਦਾ ਰੁਕਣਾ।
ਨਾਨਕ ਦਰ ਘਰ ਏਕੰਕਾਰ।
ਗੌੜੀ ਮਹੱਲਾ ਪਹਿਲਾ। ਉਲਟਿਓ ਕਮਲ ਬ੍ਰਹਮ ਵਿਚਾਰ, ਅੰਮ੍ਰਿਤ ਧਾਰ ਗਗਨ ਦਸ ਦਵਾਰ। ਤ੍ਰਿਭਵਨ ਵਿਦਿਆ ਆਪ ਮੁਰਾਰ, ਰੇ ਮਨ ਮੇਰੇ ਭਰਮ ਨ ਕੀਜੈ, ਮਨ ਮਾਨਿਐ ਅੰਮ੍ਰਿਤ ਰਸ ਪੀਜੈ। ਰਹਾਉ। ਜਨਮ ਜੀਤ ਮਰਨ ਮਨ ਮਾਨਿਆ, ਆਪ ਮੂਆ ਮਨ ਮਨ ਤੇ ਜਾਣਿਆ। ਇਹ ਯਮਕ ਧਿਆਨ ਨਾਲ ਲਾਉਣੀ ਹੈ। ਮਨ ਮਨ ਤੇ ਜਾਣਿਆ ਇਕੱਠਾ ਨਹੀਂ ਕਹਿਣਾ। ਆਪ ਮੂਆ ਇੱਥੇ ਵਿਸਰਾਮ ਹੈ, ਮਨ ਇੱਥੇ ਯਮਕ ਲਾ ਦੇਣੀ ਹੈ। ਮਨ ਮਨ ਤੇ ਜਾਣਿਆ। ਨਜ਼ਰ ਭਈ ਘਰ ਘਰ ਤੇ ਜਾਣਿਆ, ਇਹ ਵੀ ਘਰ ਘਰ ਤੇ ਜਾਣਿਆ ਨਹੀਂ ਕਹਿਣਾ। ਨਜ਼ਰ ਭਈ ਇੱਥੇ ਵਿਸਰਾਮ, ਘਰ ਇੱਥੇ ਯਮਕ ਹੈ, ਘਰ ਘਰ ਤੇ ਜਾਣਿਆ। ਜਤ ਸਤ ਤੀਰਥ ਮੱਜਨ ਨਾਮ, ਅਧਿਕ ਵਿਥਾਰ ਕਰੋ ਕਿਸ ਕਾਮ। ਇਹ ਵਿਸਰਾਮ, ਅਧਿਕ ਵਿਥਾਰ ਕਰੋ ਇੱਥੇ ਲਾਉਣਾ ਹੈ ਕਿਸ ਕਾਮ। ਨਰ ਨਾਰਾਇਣ ਅੰਤਰਜਾਮ, ਆਨ ਮੰਨੋ ਤੋ ਪਰ ਘਰ ਜਾਓ। ਇਹ ਮੰਨੋ ਜਿਹੜਾ ਪਦ ਹੈ ਇਸ ਨੂੰ ਕੱਸ ਕੇ ਉਚਾਰਨ ਕਰਨਾ, ਮਨਾਓ ਨਹੀਂ ਕਹਿਣਾ। ਆਨ ਮੰਨੋ ਇੱਥੇ ਵਿਸਰਾਮ ਹੈ, ਤੋ ਇੱਥੇ ਯਮਕ, ਪਾਰ ਘਰ ਜਾਓ। ਕਿਸ ਜਾਚੋ ਨਾਹੀ ਕੋ ਥਾਉ, ਇਹ ਵੀ ਨਾਹੀ ਪਦ ਤੇ ਯਮਕ ਲਾ ਦੇਣੀ ਹੈ, ਨਾਹੀ ਕੋ ਨਹੀਂ ਕਹਿਣਾ। ਕਿਸ ਜਾਚੋ ਨਾਹੀ ਕੋ ਥਾਉ। ਨਾਨਕ ਗੁਰਮਤਿ ਸਹਿਜ ਸਮਾਉ।
ਗੌੜੀ ਮਹੱਲਾ ਪਹਿਲਾ। ਸਤਿਗੁਰ ਮਿਲੈ ਸੋ ਮਰਨ ਦਿਖਾਏ।
ਇਹ ਪਾਠ ਸੁਮਰਨ ਇਕੱਠਾ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਸੁਮਰਨ ਪਾਠ ਕਰਨਾ ਹੈ, ਲਿਖਿਆ ਵੱਖਰਾ ਹੈ, ਪਰ ਇਕੱਠਾ ਪਾਠ ਕਰਨਾ ਹੈ।
ਸਤਿਗੁਰ ਮਿਲੈ ਸੁਮਰਨ ਦਿਖਾਏ।
ਸੁਮਰਨ ਦਿਖਾਈ।
ਸਤਿਗੁਰ ਮਿਲੈ ਸੁਮਰਨ ਦਿਖਾਏ। ਮਰਨ ਰਹਿਣ ਰਸ ਅੰਤਰ ਭਾਏ। ਗਰਭ ਨਿਵਾਰ ਗਗਨਪੁਰ ਜਾ ਪਾਏ। ਮਰਨ ਲਿਖਾਏ ਮਰਨ ਲਿਖਾਏ ਆਏ।
ਆਏ, ਇਹ ਧਿਆਨ ਨਾਲ ਵਿਸਰਾਮ ਲਾਉਣਾ ਹੈ। ਮਰਨ ਲਿਖਾਏ ਆਏ, ਮਰਨਾ ਲਿਖਾ ਕੇ ਆਏ ਹਾਂ, ਨਹੀਂ ਰਹਿਣਾ।
ਮਰਨ ਲਿਖਾਏ ਆਏ ਨਹੀਂ ਰਹਿਣਾ। ਹਰ ਜਾਪ ਜਾਪ ਰਹਿਣ ਹਰ ਸਰਣਾ ਰਹਾਉ। ਸਤਿਗੁਰ ਮਿਲੈ ਤਾ ਦੁਬਿਧਾ ਭਾਗੈ। ਕਮਲ ਵਿਗਾਸ ਮਨ ਹਰ ਪ੍ਰਭ ਲਾਗੈ।
ਮਨ ਇੱਥੇ ਯਮਕ ਲਾ ਦੇਣੀ ਹੈ। ਕਮਲ ਵਿਗਾਸ ਇੱਥੇ ਵਿਸਰਾਮ ਹੈ। ਮਨ ਹਰ ਪ੍ਰਭ ਲਾਗੈ।
ਜੀਵਤ ਮਰੈ ਮਹਾ ਰਸ ਆਗੈ। ਸਤਿਗੁਰ ਮਿਲਿਆ ਸਚ ਸੰਜਮ ਸੂਚਾ। ਗੁਰ ਕੀ ਪੌੜੀ ਊਚੋ ਊਚਾ। ਕਰਮ ਮਿਲੈ ਜਮ ਕਾ ਭਉ ਮੂਚਾ।
ਗੁਰ ਮਿਲਿਐ ਮਿਲ ਅੰਕ ਸਮਾਇਆ। ਕਰ ਕਿਰਪਾ ਘਰ ਮਹਿਲ ਦਿਖਾਇਆ, ਨਾਨਕ ਹਉਮੈ ਮਾਰ ਮਿਲਾਇਆ।
ਜਿਹੜਾ ਪਿੱਛੇ ਪਾਠ ਆਇਆ ਨਾ ਸੁਮਰਨ, ਉਹਦਾ ਅਰਥ ਹੈ ਸ੍ਰੇਸ਼ਟ ਮਰਨਾ।
ਗਉੜੀ ਮਹੱਲਾ ਪਹਿਲਾ।
ਕਿਰਪਾ ਕਰ।
ਕਿਰਤ ਪਿਆ ਨਹਿ ਮੇਟੈ ਕੋਇ, ਕਿਆ ਜਾਣਾ ਕਿਆ ਆਗੈ ਹੋਇ।
ਕਰ ਕਿਰਪਾ ਕਰ।
ਜੋ ਤਿਸ ਭਾਣਾ ਸੋਈ ਹੁਆ, ਅਵਰ ਨ ਕਰਣੈ ਵਾਲਾ ਦੂਆ।
ਹਾਂਜੀ, ਇਹ ਵਿਸਰਾਮ ਇੱਥੇ ਹੀ ਲਾਉਣਾ। ਅਵਰ ਨਾ ਕਰਣਾ ਵਾਲਾ ਦੂਆ।
ਨਾ ਜਾਣਾ ਕਰਮ ਕੇਵਡ ਤੇਰੀ ਦਾਤ।
ਇਹ ਵੀ ਕਰਮ ਤੇ ਵਿਸਰਾਮ ਹੈ। ਨਾ ਜਾਣਾ ਕਰਮ ਕੇਵਡ ਤੇਰੀ ਦਾਤ।
ਕਰਮ ਧਰਮ ਤੇਰੇ ਨਾਮ ਕੀ ਜਾਤ। ਰਹਾਉ
ਕੀ ਤੇ ਠਮਕ ਹੈ, ਤੇਰੇ ਨਾਮ ਕੀ ਜਾਤ।
ਤੂੰ ਏਵਡ ਦਾਤਾ ਦੇਵਨਹਾਰ, ਤੋਟ ਨਾਹੀ ਤੁਧ ਭਗਤ ਭੰਡਾਰ।
ਹਾਂਜੀ, ਕਰਮ ਧਰਮ ਤੇ ਤਾਂ ਵਿਸਰਾਮ ਹੈ ਨਾ। ਤੇਰੇ ਨਾਮ ਕੀ, ਇੱਥੇ ਠਮਕ ਜੀ ਹੈ। ਕਰਮ ਧਰਮ ਤੇਰੇ ਨਾਮ ਕੀ ਜਾਤ। ਰਹਾਉ। ਤੂੰ ਏਵਡ ਦਾਤਾ ਦੇਵਨਹਾਰ, ਤੋਟ ਨਾਹੀ ਤੁਧ ਭਗਤ ਭੰਡਾਰ।
ਕੀਆ ਗਰਭ ਨ ਆਵੈ ਰਾਸ, ਜੀਉ ਪਿੰਡ ਸਭ ਤੇਰੇ ਪਾਸ। ਤੂੰ ਮਾਰ ਜੀਵਲਹਿ ਬਖਸ ਮਿਲਾਇ, ਜਿਉ ਭਾਵੀ ਤਿਉ ਨਾਮ ਜਪਾਇ। ਤੂੰ ਦਾਨਾ ਬੀਨਾ ਸਾਚਾ ਸਿਰ ਮੇਰਾ, ਗੁਰਮਤਿ ਦੇ ਭਰੋਸਾ ਤੇਰਾ। ਤਨ ਮਹਿ ਮੈਲ ਨਾਹੀ,
ਇਹ ਇੱਥੇ ਵਿਸਰਾਮ ਲਾਉਣਾ ਹੈ। ਤਨ ਮਹਿ ਮੈਲ ਨਾਹੀ।
ਮਨ ਰਾਤਾ ਗੁਰ ਬਚਨੀ ਸੱਚ ਸ਼ਬਦ ਪਛਾਤਾ। ਤੇਰਾ ਤਾਣ ਨਾਮ ਕੀ ਵਡਿਆਈ, ਨਾਨਕ ਰਹਿਣਾ ਭਗਤ ਸਰਣਾਈ।
ਗਉੜੀ ਮਹੱਲਾ ਪਹਿਲਾ। ਜਿਨ ਅਕਥ ਕਹਾਇਆ।
ਜਿਨ ਇੱਥੇ ਯਮਕ ਹੈ, ਅਕਥ ਕਹਾਇਆ। ਜਿਨ ਅਕਥ ਕਹਾਇਆ ਆਪਿਓ ਪੀ ਆਇਆ।
ਆਨ ਭੈ ਵਿਸਰੇ ਨਾਮ ਸਮਾਇਆ।
ਇਹ ਵੀ ਅਨਭੈ ਪਾਠ ਇਕੱਠਾ ਨਹੀਂ ਕਰਨਾ, ਵੱਖਰਾ ਹੀ ਕਰਨਾ ਹੈ। ਆਨ ਭੈ ਵਿਸਰੇ ਨਾਮ ਸਮਾਇਆ।
ਆਨ ਭੈ ਵਿਸਰੇ ਨਾਮ ਸਮਾਇਆ। ਕਿਆ ਡਰੀਐ ਡਰ ਡਰਹਿ ਸਮਾਨਾ। ਪੂਰੇ ਗੁਰ ਕੈ ਸ਼ਬਦ ਪਛਾਨਾ। ਰਹਾਉ। ਜਿਸ ਨਰ RAM ਹਿਰਦੈ ਹਰ ਰਾਸ, ਸਹਿਜ ਸੁਭਾਇ ਮਿਲੇ ਸਾਬਾਸ।
ਜਾਹਿ ਸਵਾਰੈ ਸਾਜ ਬਿਆਲ, ਇਤ ਉਤ ਮਨਮੁਖ ਬਾਧੇ ਕਾਲ।
ਏਤ ਉਤ ਇਹ ਪੋਲੇ ਪਦ ਉਚਾਰਨ ਕਰਨੇ ਹਨ, ਇਤ ਉਤ ਨਹੀਂ ਕਹਿਣਾ। ਇਤ ਉਤ ਮਨਮੁਖ ਵਾਧੇ ਕਾਲ।
ਅਹਨਿਸ ਰਾਮ ਹਿਰਦੈ ਸੇ ਪੂਰੇ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਹਨਿਸ ਇੱਥੇ ਯਮਕ ਹੈ, ਅਹਨਿਸ ਰਾਮ ਹਿਰਦੈ ਇੱਥੇ ਵਿਸਰਾਮ ਹੈ। ਸੇ ਪੂਰੇ।
ਨਾਨਕ ਰਾਮ ਮਿਲੇ।
ਨਾਨਕ ਰਾਮ ਨਹੀਂ ਕਹਿਣਾ, ਨਾਨਕ ਪਦ ਤੇ ਯਮਕ ਹੈ। ਨਾਨਕ ਰਾਮ ਮਿਲੇ।
ਨਾਨਕ ਰਾਮ ਮਿਲੇ ਭ੍ਰਮ ਦੂਰੇ।
ਗੌੜੀ ਮਹੱਲਾ ਪਹਿਲਾ। ਜਨਮ ਮਰੈ ਤ੍ਰੈ ਗੁਣ ਹਿਤਕਾਰ, ਚਾਰੇ ਵੇਦ ਕਥਹਿ ਆਕਾਰ। ਤੀਨ ਅਵਸਥਾ ਕਹੈ ਵਖਿਆਨ। ਇਹ ਅਵਸਥਾ ਉਚਾਰਨ ਕਰਨਾ ਐੜੇ ਤੋਂ ਚੱਕ ਕੇ। ਤੀਨ ਅਵਸਥਾ ਕਹੈ ਵਖਿਆਨ, ਤੁਰਿਆ ਅਵਸਥਾ ਸਤਿਗੁਰ ਤੇ ਹਰ ਜਾਨ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਤੁਰਿਆ ਅਵਸਥਾ ਯਾਨੀ ਤੁਰਿਆ ਤੋਂ ਡੈਸ਼ ਦੇਣੀ ਹੈ ਅਵਸਥਾ, ਤੁਰੀ ਅਵਸਥਾ ਨਹੀਂ ਕਹਿਣੀ, ਤੁਰਿਆ ਅਵਸਥਾ। ਪਾਠ ਇਕੱਠਾ ਹੀ ਹੈ, ਡੈਸ਼ ਲਾ ਕੇ ਉਚਾਰਨ ਕਰਨਾ ਹੈ। ਇੱਥੇ ਵਿਸਰਾਮ ਹੈ। ਸਤਿਗੁਰ ਤੇ ਇੱਥੇ ਠਮਕ ਲਾ ਕੇ ਹਰ ਜਾਨ। ਤੁਰਿਆ ਅਵਸਥਾ ਸਤਿਗੁਰ ਤੇ ਹਰ ਜਾਨ। RAM ਭਗਤ ਗੁਰ ਸੇਵਾ ਤਰਣਾ, ਬਾਹੁੜ ਜਨਮ ਨ ਹੋਏ ਹੈ ਮਰਣਾ। ਰਹਾਉ। ਚਾਰ ਪਦਾਰਥ ਕਹੈ ਸਭ ਕੋਈ, ਸਿਮਰਿਤ ਸਾਸਤ ਪੰਡਿਤ ਮੁਖ ਸੋਈ। ਬੇਨ ਗੁਰ ਅਰਥ ਵਿਚਾਰ ਨ ਪਾਇਆ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਬੇਨ ਗੁਰ ਇੱਥੇ ਵਿਸਰਾਮ ਹੈ। ਅਰਥ ਵਿਚਾਰ ਇੱਥੇ ਠਮਕ, ਅਰਥ ਵਿਚਾਰ ਨਾ ਪਾਇਆ। ਮੁਕਤ ਪਦਾਰਥ ਭਗਤ ਹਰ ਪਾਇਆ, ਜਾ ਕੈ ਹਿਰਦੈ ਵਸਿਆ ਵਸਿਆ ਹਰ ਸੋਈ। ਗੁਰਮੁਖ ਭਗਤ ਪ੍ਰਾਪਤ ਹੋਈ। ਹਰ ਕੀ ਭਗਤ ਮੁਕਤ ਆਨੰਦ, ਗੁਰਮਤਿ ਪਾਏ ਪਰਮਾਨੰਦ। ਜਿਨ ਪਾਇਆ ਗੁਰ ਦੇਖ ਦਿਖਾਇਆ, ਆਸਾ ਮਾਹਿ ਨਿਰਾਸ ਬੁਝਾਇਆ। ਤੇ ਬੁਝਾਇਆ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ। ਆਸਾ ਮਾਹਿ ਨਿਰਾਸ ਬੁਝਾਇਆ। ਦੀਨਾਨਾਥ ਸਰਬ ਸੁਖ ਦਾਤਾ, ਨਾਨਕ ਹਰ ਚਰਣੀ ਮਨ ਰਾਤਾ।
ਗੌੜੀ ਗੌੜੀ ਚੇਤੀ ਮਹੱਲਾ ਪਹਿਲਾ।
ਹਾਂਜੀ, ਇਸ ਤਰ੍ਹਾਂ ਹੀ ਠਮਕ ਲਾਉਣੀ ਹੈ। ਗੌੜੀ ਚੇਤੀ, ਚੇਤੀ ਕਿਸਮ ਹੈ। ਗੌੜੀ ਚੇਤੀ ਮਹੱਲਾ ਪਹਿਲਾ।
ਅੰਮ੍ਰਿਤ ਕਾਇਆ ਰਹਿ ਸੁਖਾਲੀ, ਬਾਜੀ ਇਹੋ ਸੰਸਾਰੋ। ਲਬ ਲੋਭ ਮੋਚ ਕੂੜ ਕਮਾਵਹਿ।
ਲੱਭ ਲੋਭ ਮੁਚ ਕੂੜ ਕਮਾਵਹਿ।
ਲਬ ਲੋਭ ਮੋਚ ਕੂੜ ਕਮਾਵਹਿ, ਬਹੁਤ ਉਠਾਵਹਿ ਭਾਰੋ। ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉ ਧਾਰ ਉੱਪਰ ਛਾਰੋ।
ਜਿਉ ਧਰ ਉੱਪਰ ਛਾਰੋ।
ਜਿਉ ਧਰ ਉੱਪਰ ਛਾਰੋ। ਸੁਣ ਸੁਣ ਸਿੱਖ ਹਮਾਰੀ।
ਸੁਣ ਸੁਣ, ਇੱਥੇ ਵਿਸਰਾਮ, ਸਿੱਖ ਹਮਾਰੀ।
ਸੁਣ ਸੁਣ ਸਿੱਖ ਹਮਾਰੀ, ਸੁਕ੍ਰਿਤ ਕੀਤਾ ਰਹਿਸੀ ਮੇਰੇ ਜੀਅੜੇ।
ਰਹਿਸੀ ਇੱਥੇ ਪੋਲਾ ਹੀ ਉਚਾਰਨ ਕਰਨਾ। ਸੁਕ੍ਰਿਤ ਕੀਤਾ ਰਹਿਸੀ ਮੇਰੇ ਜੀਅੜੇ।
ਬਾਹੁੜ ਨ ਆਵੈ ਵਾਰੀ।
ਇਹ ਬਾਹੁੜ ਪਿੱਛੇ ਕੰਨੇ ਨਾਲ ਸੀ, ਇੱਥੇ ਬਹੁੜ ਹੈ ਸਿੱਧਾ ਹੀ, ਬਹੁੜ ਨਾ ਆਵੈ ਵਾਰੀ।
ਬਹੁੜ ਨ ਆਵੈ ਵਾਰੀ। ਰਹਾਉ। ਹਉ ਤੁਧ ਆਖਾ ਮੇਰੀ ਕਾਇਆ, ਤੂੰ ਸੁਣ ਸਿੱਖ ਹਮਾਰੀ।
ਇੱਥੇ ਵਿਸਰਾਮ।
ਨਿੰਦਾ ਚਿੰਦਾ ਕਰਹਿ ਪਰਾਈ, ਝੂਠੀ ਲਾਏ ਤਬਾਰੀ। ਵੇਲ ਪਰਾਈ ਜੋਹ ਹੈ ਜੀਅੜੇ, ਕਰਹਿ ਚੋਰੀ ਬੁਰਿਆਰੀ। ਹੰਸ ਚੱਲਿਆ ਤੂੰ ਪਿੱਛੈ ਰਹੀਏ।
ਹਾਂਜੀ, ਹੰਸ ਚੱਲਿਆ, ਇੱਥੇ ਠਮਕ ਹੈ। ਤੂੰ ਪਿੱਛੇ ਰਹੀਏ ਉਚਾਰਨ ਕਰਨਾ, ਰਹੀਏ ਨਹੀਂ ਕਹਿ ਦੇਣਾ, ਅੱਗੇ ਹਾਹਾ ਹਾਹੇ ਨੂੰ ਸਿਹਾਰੀ ਹੈ, ਰਹੀਏ ਇਸ ਤਰ੍ਹਾਂ ਉਚਾਰਨ ਕਰਨਾ।
ਹੰਸ ਚੱਲਿਆ ਤੂੰ ਪਿੱਛੈ ਰਹੀਏ, ਛੁੱਟੜ ਹੋਈਐ ਨਾਰੀ। ਤੂੰ ਕਾਇਆ ਰਹੀਐ ਸੁਪਨੰਤਰ, ਤੁਧ ਕਿਆ ਕਰਮ ਕਮਾਇਆ। ਤੁਧ ਕਿਆ ਕਰਮ ਕਮਾਇਆ।
ਹਾਂਜੀ, ਤੁਧ ਕਿਆ ਕਰਮ ਕਮਾਇਆ।
ਕਰ ਚੋਰੀ ਮੈਂ ਜਾ ਕਿਛ ਲੀਆ, ਤਾ ਮਨ ਭਲਾ ਭਾਇਆ।
ਇਹ ਭੱਲਾ ਨਹੀਂ ਕਹਿਣਾ, ਤਾਂ ਮਨ ਭਲਾ ਭਾਇਆ।
ਹਲਤ ਨਾ ਸੋਭਾ ਪਲਤ ਨਾ ਢੋਈ, ਅਹਿਲਾ ਜਨਮ ਗਵਾਇਆ। ਹਉ ਖਰੀ ਦੁਹੇਲੀ ਹੋਈ, ਬਾਬਾ ਨਾਨਕ ਮੇਰੀ ਬਾਤ ਨਾ ਪੁੱਛੈ ਕੋਈ।
ਇਹ ਵਿਸਰਾਮ ਹੋਈ ਤੇ ਹੈ ਜੀ। ਹਉ ਖਰੀ ਦੁਹੇਲੀ ਹੋਈ, ਇੱਥੇ ਵਿਸਰਾਮ ਹੈ। ਬਾਬਾ ਨਾਨਕ, ਇੱਥੇ ਠਮਕ ਹੈ। ਬਾਬਾ ਨਾਨਕ ਮੇਰੀ ਬਾਤ ਨਾ ਪੁੱਛੈ ਕੋਈ।
ਰਹਾਉ। ਤਾਜੀ ਤੁਰਕੀ ਸੋਇਨਾ ਰੂਪਾ, ਕੱਪੜ ਕੇਰੇ ਭਾਰਾ। ਕਿਸ ਹੀ ਨਾਲ ਨਾ ਚੱਲੈ ਨਾਨਕ।
ਹਾਂਜੀ, ਚੱਲੇ ਪਾਤੇ ਠਮਕ ਲਾ ਦੇਣੀ ਹੈ। ਕਿਸ ਹੀ ਨਾਲ ਨਾ ਚੱਲੇ ਨਾਨਕ।
ਕਿਸ ਹੀ ਨਾਲ ਨਾ ਚੱਲੇ ਨਾਨਕ, ਝੜ ਝੜ ਪਏ ਗਵਾਰਾ। ਕੂਜਾ ਮੇਵਾ ਮੈਂ ਸਭ ਕਿਛ ਚਾਖਿਆ।
ਇਹ ਕੂਜਾ ਕਸ ਕੇ ਹੀ ਉਚਾਰਨ ਕਰਨਾ ਹੈ। ਕੂਜਾ ਮੇਵਾ ਮੈਂ ਸਭ ਕਿਛ ਚਾਖਿਆ।
ਇਕ ਅੰਮ੍ਰਿਤ ਨਾਮ ਤੁਮਾਰਾ, ਦੇ ਦੇ ਨੀਵ ਦੀਵਾਲ ਉਸਾਰੀ। ਭਸ ਮੰਦਰ ਕੀ ਢੇਰੀ, ਸੰਚੇ ਸੰਚ ਨ ਦੇਈ ਕਿਸ ਹੀ।
ਸੰਚੇ ਸੰਚ ਇੱਥੇ ਠਮਕ, ਨ ਦੇ ਕਿਸ ਹੀ।
ਸੰਚੇ ਸੰਚ ਨ ਦੇਈ ਕਿਸ ਹੀ, ਅੰਧ ਜਾਣੈ ਸਭ ਮੇਰੀ। ਸੋਇਨ ਲੰਕਾ ਸੋਇਨ ਮਾੜੀ, ਸੰਪੈ ਕਿਸੈ ਨ ਕੇਰੀ।
ਹਾਂ, ਸੋਇਨ ਲੰਕਾ ਸੋਇਨ ਮਾੜੀ, ਇੱਥੇ ਵਿਸਰਾਮ, ਸੰਪੈ ਇੱਥੇ ਯਮਕ, ਕਿਸੈ ਨ ਕੇਰੀ।
ਸੁਣ ਮੂਰਖ ਮਨ ਅਜਾਣਾ।
ਸੁਣ ਮੂਰਖ ਮਨ ਅਜਾਣਾ।
ਸੁਣ ਮੂਰਖ ਮਨ ਅਜਾਣਾ, ਹੋਗ ਤਿਸੈ ਕਾ ਭਾਣਾ। ਰਹਾਉ। ਸਾਹੁ ਹਮਾਰਾ ਠਾਕੁਰ ਭਾਰਾ, ਹਮ ਤਿਸ ਕੇ ਵਣਜਾਰੇ। ਜੀਉ ਪਿੰਡ ਸਭ ਰਾਸ ਤਿਸੈ ਕੀ, ਮਾਰ ਆਪੇ ਜੀਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।